ਇਹ ਹਜੇ ਵੀ ਸੁੱਤੀ ਹੈ। ਸੰਦੀਪ, ਉੱਠ।
ਕੀ ਗੱਲ ਹੋਈ ਆ?
ਮੈਂ ਦਫ਼ਤਰ ਜਾਣਾ ਮਾੜਾ ਜਿਹਾ, ਮੈਨੂੰ ਚਾਹ ਬਣਾ ਦੇ।
ਦਫ਼ਤਰ ਕੀ ਕਰਨ ਜਾਣਾ ਤੁਸੀਂ?
ਪਤਾ ਕਰਨ ਜਾਣਾ ਕਾਗਜ਼ਾਂ ਬਾਰੇ ਹੀ।
ਹੁਣ ਇਹੋ ਜਿਹੇ ਕੰਮ ਕਰਕੇ ਲੰਮੇ ਪਈ ਆ ਮੈਂ।
ਚਾਹ ਬਣਾ ਦੇ, ਮੈਂ ਥੋੜੀ ਬਣਾਉਣੀ ਹੈ, ਤੂੰ ਹੀ ਬਣਾ ਕੇ ਦੇਣੀ ਹੈ।
ਸਾਰਾ ਦਿਨ ਥੱਕ ਜਾਈਦਾ ਵਾ, ਲੰਮੇ ਵੀ ਨਹੀਂ ਘੜੀ ਪੈਣ ਦਿੰਦੇ। ਮੇਰੇ ਕੋਲ ਨਹੀਂ ਬਣਦੀ, ਬਣਾ ਲਓ ਜਾ ਕੇ ਚਾਹ। ਅੱਗੇ ਤੇ ਡਿਊਟੀ ਜਾਂਦੇ ਤਾਂ ਕਰਕੇ ਬਣਾ ਦੇਈਦੀ ਸੀ, ਹੁਣ ਤੇ ਵਿਹਲੇ ਹੀ ਆ ਤੁਸੀਂ।
ਸੰਦੀਪ, ਚਾਹ ਤੂੰ ਹੀ ਬਣਾਉਣੀ, ਚਾਹ ਥੋੜੀ ਮੈਂ ਬਣਾਉਣੀ ਹੈ।
ਤੇ ਮੰਮੀ ਨੂੰ ਕਹਿ ਦੋ, ਮੰਮੀ ਵਿਹਲੇ ਹੀ ਆ। ਕਿ ਮੇਰੇ ਸਿਰ ਤੇ ਸੁੱਟਿਆ ਸਾਰਾ ਕੁਝ?
ਅੱਗੇ ਮੰਮੀ ਨਹੀਂ, ਅੱਗੇ ਮੰਮੀ ਬਣਾ ਕੇ ਦਿੰਦੇ ਸੀ।
ਮੇਰੇ ਕੋਲ ਨਹੀਂ ਟਾਈਮ ਹੈਗਾ, ਠੀਕ ਆ ਨਾ? ਘੜੀ ਲੰਮੇ ਪੈਣ ਦਿਓ ਮੈਨੂੰ।
ਮੈਨੂੰ ਨਹੀਂ ਪਤਾ ਸੰਦੀਪ, ਤੂੰ ਇੰਨਾ ਬਦਲ ਜਾਣਾ ਵਾ।
ਕੀ ਬਦਲੀ ਆ ਮੈਂ?
ਕੋਈ ਗੱਲ ਨਹੀਂ, ਮੈਂ ਬਹਾਲ ਹੋ ਹੀ ਜਾਣਾ ਵਾ, ਟੈਨਸ਼ਨ ਨਾ ਲੈ ਤੂੰ ਇੰਨੀ।
ਸਮਾਨ ਸਾਰਾ ਪਿਆ ਰਸੋਈ 'ਚ ਤੇ ਜਾ ਕੇ ਬਣਾ ਲਓ ਚਾਹ, ਨਾਲੇ ਤੁਹਾਨੂੰ ਵੀ ਪਤਾ ਲੱਗੇ ਕਿੱਦਾਂ ਬਣਾਈਦੀ ਆ। ਆ ਗਏ ਮੂੰਹ ਚੁੱਕ ਕੇ ਮੇਰੇ ਵੱਲ, ਚਾਹ ਬਣਾ ਦਿਓ। ਤੁਹਾਡੇ ਕੋਲ ਘੁੱਟ ਚਾਹ ਨਹੀਂ ਨਾ ਬਣਦੀ। ਉਹ ਜਿਹੜੀ ਬੈਠੀ ਗੱਲਾਂ ਕਰਦੀ ਰਹਿੰਦੀ ਸਾਰਾ ਦਿਨ, ਉਹ ਚਾਹ ਨਹੀਂ ਬਣਾ ਕੇ ਦੇ ਸਕਦੀ? ਮੈਂ ਹੀ ਸਾਰਾ ਕੰਮ ਕਰਾਂ। ਜਦੋਂ ਨੌਕਰੀ ਕਰਦੇ ਸੀ ਉਦੋਂ ਟੌਰ ਪਾਉਂਦੇ ਸੀ, ਹੁਣ ਕਾਹਦਾ ਟੌਰ ਵਾ? ਜਾ ਕੇ ਤੇ ਬਣਾ ਲੈਣ ਚਾਹ ਆਪੇ ਕੇ। ਸਾਰਾ ਕੰਮ ਮੈਂ ਹੀ ਕਰਿਆ ਕਰਾਂ। ਮੈਂ ਨਹੀਂ ਥੱਕੀ ਹੁੰਦੀ, ਇਹ ਜ਼ਿਆਦਾ ਥੱਕ ਜਾਂਦੇ ਆ, ਵਿਹਲੇ ਬੈਠੇ ਰਹਿੰਦੇ ਸਾਰਾ ਦਿਨ।
ਕੋਈ ਗੱਲ ਨਹੀਂ, ਆਪ ਹੀ ਚਾਹ ਬਣਾ ਲੈਣਾ ਵਾ। ਪਰ ਜਿਹੜਾ ਮੇਰੇ ਨਾਲ ਕੰਮ ਹੋਇਆ ਨਾ, ਇਹ ਤੋਂ ਮੈਨੂੰ ਪਤਾ ਲੱਗ ਗਿਆ ਵਾ ਕਿ ਬੰਦੇ ਦੀ ਕਦਰ ਨਾ ਪੈਸੇ ਨਾਲ ਹੀ ਹੁੰਦੀ ਹੈ। ਚਾਹ ਤਾਂ ਮੈਨੂੰ ਲੱਗਦਾ ਹੈਗੀ ਸਵੇਰ ਵਾਲੀ, ਇਹੋ ਗਰਮ ਕਰ ਲੈਣਾ।
ਰਸੋਈ ਵਿੱਚੋਂ ਨਾ ਭਾਂਡਿਆਂ ਦੀ ਆਵਾਜ਼ ਆਉਣ ਡਈ, ਸੰਦੀਪ ਲੱਗਦਾ ਆਈ ਆ, ਵੇਖਦੀ ਆ ਭਲਾ। ਦਲਜੀਤ।
ਹਾਂਜੀ ਮੰਮੀ।
ਤੂੰ ਚਾਹ ਬਣਾਉਣ ਡਿਆ ਤੇ ਮੈਨੂੰ ਆਵਾਜ਼ ਦੇ ਦਿੰਦਾ, ਮੈਂ ਬਣਾ ਦਿੰਦੀ।
ਮੈਂ ਚਾਹ ਬਣਾਈ ਨਹੀਂ ਆ।
ਹਾਂ।
ਉਹ ਪਹਿਲੀ ਪਈ ਸੀ, ਉਹ ਹੀ ਗਰਮ ਕਰਕੇ ਪੀਣ ਲੱਗਾ।
ਲੈ ਦੱਸ, ਇਹ ਤਾਂ ਝੱਟ ਹੀ ਸਵਾਦ ਅੰਤਰਾ ਬਦਲ ਜਾਂਦਾ, ਬੇਸਵਾਦੀ ਜੀ ਹੋ ਜਾਂਦੀ ਆ। ਰਹਿਣ ਦੇ, ਮੈਂ ਹੋਰ ਬਣਾ ਦਿੰਦੀ ਤੈਨੂੰ।
ਉਹ ਕੋਈ ਗੱਲ ਨਹੀਂ, ਪੀ ਲੈਣੀ। ਪੀ ਲੈਣੀ ਹੈ ਮੈਂ, ਇਹਨੂੰ ਕੀ ਹੋਇਆ?
ਤੇ ਨਾਲੇ ਆਪ ਬਣਾਉਣ ਡਿਆ ਵਾਂ। ਸੰਦੀਪ ਕਿੱਥੇ ਆ?
ਉਹ ਸੰਦੀਪ ਲੰਮੇ ਪਈ ਸੀ, ਥੱਕੀ ਆਈ ਸੀ, ਮੈਂ ਕੀ ਕਹਿਣਾ ਉਹਨੂੰ।
ਉਹਦਾ ਠੀਕ ਵਾ?
ਠੀਕ ਵਾ ਉਦਾਂ, ਮੈਂ ਕਿਹਾ ਹੀ ਨਹੀਂ ਫਿਰ ਆਪ ਹੀ। ਮੈਂ ਕੋਈ ਗੱਲ ਨਹੀਂ, ਮੈਂ ਆਪੇ ਪੀ ਲੈਣਾ।
ਵੀ ਮੈਂ ਬਣਾ ਦਿੰਨੀ ਆ, ਆ ਕਦੇ ਦੀ ਬਣੀ ਆ।
ਉਹ ਨਹੀਂ ਨਹੀਂ ਮੰਮੀ, ਮੈਂ ਉਹ ਪੀ ਲੈਣੀ।
ਵੇਖ ਰੰਗ ਇਹਦਾ ਕਿੱਦਾਂ ਦਾ ਹੋਇਆ ਵਾ।
ਉਹ ਨਹੀਂ ਨਹੀਂ, ਪੀ ਲੈਣੀ ਹੈ ਮੈਂ।
ਚੱਲ ਉਹ ਤੇ ਤੇਰੀ ਮਰਜ਼ੀ ਆ। ਤੇ ਪੁੱਤ ਮੇਰੀ ਗੱਲ ਸੁਣ। ਦਲਜੀਤ ਪੁੱਤ, ਮੈਂ ਤਾਂ ਤੈਨੂੰ ਦੱਸਣਾ ਭੁੱਲ ਹੀ ਗਈ, ਤੇਰੇ ਮਾਮੇ ਦਾ ਫੋਨ ਆਇਆ ਸੀ, ਉਹਨਾਂ ਨੇ ਅੱਜ ਆਉਣਾ ਵਾ। ਉਹਨਾਂ ਨੂੰ ਨਾ ਤੇਰੀ ਨੌਕਰੀ ਬਾਰੇ ਪਤਾ ਲੱਗਾ ਤੇ ਆਂਦੇ ਸਾਨੂੰ ਬੜਾ ਦੁੱਖ ਜਿਹਾ ਲੱਗਾ।
ਤੇ ਅਸੀਂ ਆਉਣਾ ਵਾ ਗੱਲਬਾਤ ਕਰਨ।
ਮੰਮੀ, ਮੈਂ ਚੱਲਿਆ ਜੀ ਦਫ਼ਤਰ, ਮੈਨੂੰ ਕੰਮ ਆ ਉੱਥੇ, ਠੀਕ ਹੈ ਨਾ? ਤੇ ਨਾਲੇ ਮੇਰੀ ਗੱਲ ਸੁਣੋ, ਇੱਥੇ ਆਉਣ ਲੱਗੇ ਆ, ਨੌਕਰੀ ਦਾ ਕਦੋਂ ਲੱਗਾ? ਮੈਂ ਜੀਂਦਾ ਹੀ ਆ, ਮਰ ਨਹੀਂ ਆ ਗਿਆ। ਏਡਾ ਉਹ ਹਿਰਖ ਕਰਨ ਆਉਣ ਲੱਗੇ ਆ, ਉਹ ਮਿਲ ਜਾਣੀ ਆ ਨੌਕਰੀ ਮੈਨੂੰ, ਕੋਈ ਗੱਲ ਨਹੀਂ। ਨਾ ਤੁਸੀਂ ਕਿਹੜਾ ਸਾਥ ਸਾਥ ਬਹਿਣ ਡੇ ਹੋ? ਤੁਸੀਂ ਕਿੰਨਾ ਕੁ ਸਾਥ ਦੇਣ ਡੇ ਹੋ ਮੇਰਾ?
ਵੇ ਸਤਨਾਮ ਵਾਹਿਗੁਰੂ ਦਾ ਨਾਂ ਲਈਦਾ ਹੁੰਦਾ ਵਾ। ਹਾਂ, ਕਿੱਦਾਂ ਦੀਆਂ ਬਲਸ਼ਣੀਆਂ ਜ਼ਬਾਨਾਂ ਮੂੰਹ ਦੇ ਵਿੱਚੋਂ ਕੱਢਣ ਡਿਆ ਵਾ। ਜਿੰਨਾ ਜਿੰਨਾ ਰਿਸ਼ਤਾ ਹੋਵੇ ਨਾ, ਓਨਾ ਓਨਾ ਹੀ ਦੁੱਖ ਹੁੰਦਾ ਵਾ। ਫੇਰ ਵੀ ਤੇਰਾ ਮਾਮਾ ਵਾ, ਦੁੱਖ ਵਾ ਤੇ ਆਉਣ ਲੱਗਾ ਵਾ ਨਾ, ਇੱਕੋ ਗੱਲ ਹੀ ਕਰੀ ਜਾਣ ਡਿਆ ਵਾ।
ਦੁੱਖ ਹੁੰਦਾ। ਮੰਮੀ, ਕਾਹਦਾ ਦੁੱਖ ਵਾ? ਬਲਦੀ ਤੇ ਤੇਲ ਪਾਉਣ ਆਉਂਦੇ ਬਸ।
ਨਾ ਤੈਨੂੰ ਕਿਸੇ ਭੈਣ ਭਰਾ ਦੀ ਲੋੜ ਹੈਗੀ ਆ ਕਿ ਨਹੀਂ ਹੈਗੀ? ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ ਤੂੰ?
ਉਹ ਮੈਨੂੰ ਪਤਾ ਕਿੰਨੇ ਕੀ ਚੰਗੇ ਆ ਉਹ ਵੀ।
ਚੰਗਾ, ਤੁਸੀਂ ਤੇ ਮੇਰੀ ਸੁਣਨੀ ਨਹੀਂ ਹੁੰਦੀ ਵੀ ਜੇ ਕੋਈ ਭੈਣ ਭਰਾ ਆਉਣ ਲੱਗਾ ਤੇ ਮੰਮੀ ਕੋਈ ਗੱਲ ਨਹੀਂ।
ਜਦੋਂ ਕੰਮ ਚੱਲਿਆ ਕਿਤੇ ਕੰਮ ਚੱਲਿਆ ਵਾਂ ਤੇ ਰੋਕ ਲਾਉਣੀ ਜ਼ਰੂਰੀ ਆ?
ਵੇ ਕਾਹਦਾ ਕੰਮ ਆ ਤੈਨੂੰ? ਕਿਤੇ ਨਹੀਂ ਜਾਣਾ ਤੂੰ, ਘਰੇ ਹੀ ਰਹਿਣਾ ਵਾ। ਇੱਥੋਂ ਚੱਲ ਜਾਏਗਾ ਤਾਂ ਅੱਡੇ ਤੇ ਬਹਿ ਕੇ ਫੇਰ ਘਰ ਆ ਜਾਏਗਾ।
ਬਸ ਇਹੋ ਠੀਕ ਹੈ ਨਾ, ਇਹੋ ਰੱਬ ਅੱਗੇ ਸੁੱਖਾਂ ਸੁੱਖਦੀ ਨਹੀਂ ਇਹ ਘਰੇ ਬੈਠਾ ਰਵੇ।
ਮੈਂ ਨੀ ਸੁੱਖਾਂ ਸੁੱਖ ਦੀ, ਜੇ ਸੁੱਖਾਂ ਸੁੱਖਣੀਆਂ ਹੁੰਦੀਆਂ ਨਾ, ਤੈਨੂੰ ਨੌਕਰੀ ਤੇ ਲਵਾਉਂਦੀ ਨਾ। 100 ਪਾਪੜ ਵੇਲੇ ਸੀ ਜਿੱਦਣ ਤੈਨੂੰ ਨੌਕਰੀ ਤੇ ਲਵਾਇਆ ਸੀ। ਅੱਜ ਤੂੰ ਆਹ ਗੱਲ ਕਹਿਣ ਡਿਆ ਵਾ।
ਉਹ ਮੈਂ ਉਹ ਮਿਹਨਤ ਕੀਤੀ, ਮੈਨੂੰ ਪਤਾ ਕਿੰਨੇ ਕਿੰਨੇ ਪਾਪੜ ਵੇਲੇ ਸੀ।
ਆਹੋ, ਮਿਹਨਤ ਤੂੰ ਸਵਾਹ ਕੀਤੀ ਸੀ।
ਜੇ ਇੱਕ ਵਾਰੀ ਕਿਤੇ 6 ਲੱਖ ਦਿੱਤਾ, ਪਤਾ ਨਹੀਂ ਕਿੰਨੀ ਕਿਹੜੀ ਸੁਣਾ ਸੁੱਟਿਆ ਸੀ ਸਾਰੇ ਟੱਬਰ ਨੇ ਤੁਸੀਂ ਮੈਨੂੰ।
ਲਿਆ ਹਾਂ, ਤੂੰ ਮੈਨੂੰ 6 ਲੱਖ ਕਹਿਣ ਡਿਆ, 6000 ਹੀ ਫੜਾ ਤੇ ਮੈਂ ਵੇਖਾਂ ਕਿੱਦਾਂ ਦੇਈਦੇ ਆ।
ਉਹ ਦਿਨ ਆਦਾ ਹਜ਼ਾਰ ਦਿੰਦਾ ਰਿਹਾ ਨਾ, ਉਹ ਭੁੱਲ ਗਏ ਹੋ ਤੁਸੀਂ? ਨਾਲੇ ਮੇਰੇ ਕਰਕੇ ਨਾ ਕਿਸੇ ਭੈਣ ਭਰਾ ਨੂੰ ਨਾ ਸੱਦਿਓ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਆਹੋ, ਉਹ ਤਾਂ ਮੈਨੂੰ ਦਿਖਣ ਹੀ ਡਿਆ ਵਾ ਤੇਰੀ ਬੋਲੀ ਤੋਂ ਹੀ ਵੀ ਤੈਨੂੰ ਕਿਸੇ ਭੈਣ ਭਰਾ ਦੀ ਲੋੜ ਨੀ ਗੀ। ਤੈਨੂੰ ਤਾਂ ਮਾਂ ਪਿਓ ਦੀ ਲੋੜ ਨੀ ਗੀ, ਭੈਣ ਭਰਾ ਤੇ ਇੱਕ ਪਾਸੇ ਰਹਿ ਗਏ।
ਉਹ ਮਾਂ ਪਿਓ ਚੰਗੇ ਹੁੰਦੇ ਫੇਰ ਹੀ ਲੋੜ ਹੋਵੇ ਮੈਨੂੰ।
ਚੱਲ ਜੇ ਅਸੀਂ ਨੀ ਨਾ ਚੰਗੇ, ਉਹ ਘਰ ਦੀ ਤੇਰੀ ਦੇ ਜਿਹੜੇ ਮਾਂ ਪਿਓ ਨਾ, ਉਹਨਾਂ ਨੂੰ ਆਪਣੇ ਬਣਾ ਲਾ, ਉਹ ਚੰਗੇ ਹੋਣੇ ਆ। ਤੈਨੂੰ ਜੰਮਿਆ, ਪਾਲਿਆ, ਪੜਾਇਆ, ਨੌਕਰੀ ਤਾਂ ਲਵਾਇਆ ਤੇ ਹੁਣ ਮਾਂ ਪਿਓ ਮਾੜੇ ਹੋ ਗਏ ਆ। ਤੇਰੀਆਂ ਕੀਤੀਆਂ ਤੇਰੇ ਗਾੜੀ ਆਉਣ ਡਈਆਂ ਵਾ, ਸਾਨੂੰ ਹੁਣ ਕੀ ਕਹਿਣਾ ਵਾ? ਉਦੋਂ ਕਦੀ ਕਿਸੇ ਦੀ ਕੰਨ 'ਚ ਫੂਕ ਮਾਰ, ਮੈਂ ਇਹਨਾਂ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਵਾਂ। ਕਿਸੇ ਦੀ ਕਿਸੇ ਦੇ ਕੰਨ 'ਚ ਫੂਕ ਮਾਰ, ਲੋਕਾਂ ਨੂੰ ਸੁਪਨਾ ਤਾਂ ਨਹੀਂ ਆਉਂਦਾ ਵੀ ਕਿੱਦਾਂ ਨੌਕਰੀ ਮਿਲੀ ਤੈਨੂੰ। ਅੱਜ ਕਹਿੰਦਾ ਮੈਨੂੰ ਪਤਾ ਵਾ 6 ਲੱਖ ਦੇਤਾ ਵੀ ਉਦੋਂ ਤੁਹਾਨੂੰ ਰਾਤ ਨੀਂਦ ਨਹੀਂ ਆਉਂਦੀ ਹੁੰਦੀ ਵੀ ਚੱਲ ਇੱਕ ਵਾਰ ਨੌਕਰੀ ਤੇ ਲੱਗ ਜਾਵੇ ਸਹੀ, ਪਰ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਮਾਂ ਨੂੰ ਆਹ ਗੱਲਾਂ ਕਰਨ ਡਿਆ ਵਾਂ।
ਬੋਲਦੇ ਨਹੀਂ।
ਹੂੰ।
ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਵੀ ਅਨਮੋਲ ਦੀ ਟਿਊਸ਼ਨ ਵੱਲੋਂ ਗੱਲ ਕਰੋ ਤੇ ਤੁਸੀਂ ਉਹ ਕੰਮ ਕੱਲ ਵੀ ਨਹੀਂ ਕੀਤਾ।
ਉਹ ਟਿਊਸ਼ਨ ਦਾ ਮੈਂ ਕੀਤੀ ਆ ਗੱਲ ਕਿਸੇ ਨਾਲ, ਮੁੰਡਾ ਮੇਰੇ ਨਾਲ ਹੀ ਪੜਦਾ ਹੁੰਦਾ ਸੀ ਇੱਕ, ਉਹਨੇ ਨਾ ਸੈਂਟਰ ਖੋਲਿਆ ਵਾ ਇੱਥੇ ਸ਼ਹਿਰ ਦੇ ਬਾਹਰ ਵਾਰੀ।
ਅੱਛਾ।
ਐਸਡੀ ਕਾਲਜ ਲਾਗੇ, ਤੇ ਮੇਰਾ ਇਰਾਦਾ ਵਾ ਵੀ ਉਹ ਕੋਲ ਰਖਾ ਦਾਂ ਟਿਊਸ਼ਨ।
ਚਲੋ ਵੇਖ ਲਓ, ਉਹਨੂੰ ਨਾ ਤੰਗੀ ਬੜੀ ਹੁੰਦੀ ਆ ਤੇ ਫਿਰ ਮੈਂ ਹਰ ਵਾਰ ਉਹਨੂੰ ਕਿੱਥੇ ਭੇਜਾਂ?
ਉਹ ਨਹੀਂ ਨਹੀਂ, ਮੈਨੂੰ ਵੀ ਇੱਕ ਦੋ ਵਾਰੀ ਆਖਿਆ ਵਾ ਉਹਨੇ ਵੀ ਡੈਡੀ ਮੈਨੂੰ ਪੜਨ 'ਚ ਹੁੰਦਾ ਵਾ ਔਖ, ਤੇ ਮੈਂ ਕਿਹਾ ਚੱਲ ਵੀ ਟਿਊਸ਼ਨ ਰਖਾ ਹੀ ਦਿੰਦੇ ਆ, ਨਾਲੇ ਕਲਾਸ ਵੱਡੀ ਆ ਤੇ ਤੁਹਾਡੀ ਵੀ ਸਿਰਦਰਦੀ ਘੱਟ ਜਾਊਗੀ। ਹੁਣ ਇੱਥੇ ਆਵਾਜ਼ ਕਿੰਨੀ ਆ, ਹੁਣ ਇੱਥੇ ਕੋਈ ਨਾ ਕੋਈ ਚੀਜ਼ ਖੁੱਲੀ ਰਹਿੰਦੀ ਆ, ਤੇ ਮੇਰਾ ਵੀ ਇਰਾਦਾ ਵਾ ਵੀ ਚੱਲ ਟਿਊਸ਼ਨ ਰਖਾ ਦਈਏ, ਫਿਰ ਚੱਲ ਪੜਨ 'ਚ ਸੌਖ ਹੋ ਜਾਊਗੀ, ਹੋਰ ਕੀ ਆ।
ਹਾਂਜੀ, ਮੈਨੂੰ ਵੀ ਇਹੀ ਆ ਵੀ ਚੱਲ ਜਿਹੜਾ ਕੰਮ ਟਾਈਮ ਨਾਲ ਹੋ ਜੇ ਨਾ, ਉਹੀ ਚੰਗਾ ਵਾ।
ਹੂੰ। ਤੇ ਇੱਕ ਚੀਜ਼ ਹੋਰ, ਮੇਰਾ ਇਰਾਦਾ ਵੀ ਮੈਂ ਨਾ ਅੱਜ ਤਾਇਆ ਜੀ ਨਾਲ ਗੱਲ ਕਰ ਲਾਂ।
ਹਾਂਜੀ।
ਤੇ ਉਹਨਾਂ ਕੋਲ ਥੋੜੀ ਜਿਹੀ ਮੋਹਲਤ ਹੋਰ ਮੰਗ ਲਾਂ। ਉਹਨਾਂ ਨੂੰ ਕਹਿ ਦੂੰਗਾ ਵੀ ਚੱਲ ਕੋਈ ਗੱਲ ਨਹੀਂ ਆ, ਦਲਜੀਤ ਦਾ ਥੋੜਾ ਜਿਹਾ ਕੰਮ ਠੰਡਾ ਹੋ ਲੈਣ ਦਿਓ ਤੇ ਫੇਰ ਅਸੀਂ ਆ ਜਾਂਗੇ ਤੁਹਾਡੇ ਕੋਲ।
ਅੱਛਾ।
ਜੇ ਹੁਣ ਚੱਲ ਗਏ ਨਾ ਤੇ ਇਹਨੇ ਆਪਣੇ ਮਨ 'ਚ ਰਿੱਝਦਾ ਰਹਿਣਾ।
ਚਲੋ ਇਦਾਂ ਕਰ ਲਓ, ਤੁਸੀਂ ਗੱਲ ਕਿਸੇ ਹਿਸਾਬ ਨਾਲ ਕਰ ਲਿਓ ਨਾ, ਉਹਨਾਂ ਨੂੰ ਵੀ ਬੁਰਾ ਨਾ ਲੱਗੇ।
ਨਹੀਂ, ਮੇਰਾ ਤਾਂ ਇਰਾਦਾ ਮੈਂ ਹੁਣ ਜਾਂਦਾ ਜਾਂਦਾ ਗੱਲ ਕਰ ਹੀ ਲਵਾਂ, ਤੇ ਉਹ ਨਾ ਸੈਂਟਰ ਸ਼ਾਮੀ ਖੁੱਲਦਾ ਵਾ।
ਠੀਕ ਹੈ।
ਤੇ ਕੋਈ ਨਹੀਂ, ਮੈਂ ਉਧਰੋਂ ਹੋਣਾ ਵਾ ਅੱਜ, ਤੁਸੀਂ ਘਰ ਦਾ ਕੰਮ ਕਰੋ, ਪਹਿਲਾਂ ਮੈਂ ਤਾਇਆ ਜੀ ਵੱਲੋਂ ਹੋ ਕੇ ਆਵਾਂ, ਉਹਨਾਂ ਨੂੰ ਕਹਿ ਕੇ ਆਵਾਂ ਮਾੜਾ ਜਿਹਾ।
ਚਲੋ ਕੋਈ ਨਹੀਂ, ਪਰ ਅੱਜ ਇਹ ਕੰਮ ਕਰ ਦਿਓ।
ਹੈਂ, ਕੋਈ ਨਹੀਂ, ਕੋਈ ਨਹੀਂ, ਮੈਂ ਅੱਜ ਕਰ ਦਿੰਦਾ।
ਹੈਂ।
ਹੈਂ, ਠੀਕ।
ਠੀਕ ਜੀ।
ਸਮਝ ਨਹੀਂ ਆਉਂਦੀ ਕਿ ਤਾਇਆ ਜੀ ਨਾਲ ਗੱਲ ਕਰਾਂ ਕਿ ਨਾ ਕਰਾਂ। ਦੂਰੀ ਤੇ ਬਹੁਤੀ ਜ਼ਿਆਦਾ ਨਹੀਂ, ਇੱਥੇ ਰਹਿੰਦਾ ਰਿਹਾ ਵਾਂ ਤੇ ਇੱਥੇ ਜਾਣਾ ਵਾ, ਤੇ ਪਰ ਪਤਾ ਨਹੀਂ ਬਾਅਦ ਚ ਕੋਈ ਗੱਲ ਹੋ ਗਈ ਤੇ ਫਿਰ ਕਿਤੇ ਪਛਤਾਵਾਂ ਨਾ। ਪਰ ਹੁਣ ਜੋਤ ਨਾਲ ਵੀ ਸਲਾਹ ਕੀਤੀ ਆ, ਕਹਿਣਾ ਤੇ ਪੈਣਾ ਹੀ ਆ, ਫਿਰ ਕਿਤੇ ਕਹਿਣ ਨਾ ਵੀ ਅਸੀਂ ਮਾਨ ਨਾਲ ਕਿਹਾ ਸੀਗਾ ਤੇ ਸਾਡੀ ਗੱਲ ਨਹੀਂ ਮੰਨੀ। ਪਰ ਰੱਬ ਵੀ ਵੇਖ ਲਓ ਕਿੱਡਾ ਬੇਅੰਤ ਵਾ। ਪਹਿਲਾਂ ਇੱਥੇ ਦੋ ਜਣੇ ਰਹਿਣ ਡੇ ਹਾਂ ਤੇ ਝੱਟ ਹੀ ਵੇਖ ਲਾ ਬਿਨਾਂ ਕੁਛ ਕੀਤੇ ਹੀ ਘਰ ਮਿਲ ਗਿਆ ਏਡਾ ਵੱਡਾ। ਚੱਲ ਕਹਿ ਦਿੰਦਾ ਵਾ, ਅਗਲਿਆਂ ਦੇ ਮਨ 'ਚ ਵੀ ਨਾ ਹੋਊਗਾ ਕੁਛ। ਤਾਇਆ ਜੀ,
ਆ ਜਾ ਜੋਬਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ, ਤੂੰ ਸੁਣਾ?
ਵਧੀਆ।
ਹੋਰ ਕੀ ਬਣਡਿਆ?
ਬੰਨਾ ਕੁੱਖ ਵੀ ਨਹੀਂ, ਮੈਂ ਤਾਂ ਚੱਲਿਆ ਸੀ ਮਾੜਾ ਜਿਹਾ ਸ਼ਹਿਰ ਤੱਕ।
ਸ਼ਹਿਰ? ਸ਼ਹਿਰ ਕਰਨ ਚੱਲੇ ਹੋ?
ਹਾਂਜੀ, ਸ਼ਹਿਰ ਤਾਇਆ ਜੀ ਜਾਣਾ ਸੀਗਾ ਵੀ ਅਨਮੋਲ ਦੀ ਨਾ ਟਿਊਸ਼ਨ ਰਖਾਉਣੀ ਸੀ।
ਅੱਛਾ।
ਮੈਂ ਸੋਚਣ ਡਿਆ ਵੀ ਹੁਣ ਕਲਾਸ ਹੋ ਗਈ ਵੱਡੀ, ਨੌਵੀਂ ਕਲਾਸ ਹੋ ਗਿਆ, ਤੇ ਘਰ ਵੀ ਨਾ ਆਵਾਜ਼ ਬੂਜ ਬੜੀ ਰਹਿੰਦੀ ਕੰਮ ਕੁਮ ਕਰਕੇ ਤੇ ਡਿਸਟਰਬੈਂਸ ਹੁੰਦੀ ਆ।
ਹੂੰ ਹੂੰ ਹੂੰ।
ਤੇ ਮੇਰਾ ਇਰਾਦਾ ਸੀ ਵੀ ਚੱਲ ਉਹਦੀ ਟਿਊਸ਼ਨ ਰਖਾ ਦਿੰਦਾ ਵਾ, ਨਾਲੇ ਉਹਨੂੰ ਥੋੜੀ ਹੈਲਪ ਹੋ ਜਾਊਗੀ ਤੇ ਚੱਲ ਜੋਤ ਦਾ ਵੀ ਕੰਮ ਘੱਟ ਜਾਊਗਾ ਥੋੜਾ ਜਿਹਾ, ਹਨਾ।
ਠੀਕ ਆ। ਉੱਥੇ ਹੈਗਾ ਕੋਈ ਸੈਂਟਰ ਵਾਲਾ ਵਾਕਫ?
ਹਾਂਜੀ, ਮੁੰਡਾ ਮੇਰੇ ਨਾਲ ਹੀ ਪੜ੍ਹਦਾ ਰਿਹਾ ਵਾ, ਉਹਨਾਂ ਨੇ ਖੋਲ੍ਹਿਆ ਵਾ ਸ਼ਹਿਰ।
ਹੂੰ। ਅੱਛਾ।
ਆਹੋ, ਆਹ ਉਰਲੇ ਪਾਸੇ ਹੀ ਆ ਕਿ SD college ਲਾਗੇ।
ਠੀਕ ਠੀਕ ਆ।
ਤੇ ਮੇਰਾ ਇਰਾਦਾ ਚੱਲ ਉੱਥੇ ਜਾ ਕੇ ਨਾਲੇ ਆਪੇ ਨੇ ਚੱਲ ਜਾਇਆ ਕਰਨਾ ਸਕੂਟਰੀ ਤੇ, ਆਪੇ ਆ ਜਾਇਆ ਕਰਨਾ ਵਾ।
ਹੂੰ।
ਤੇ ਚੱਲ ਮੈਂ ਥੋੜੀ ਹੈਲਪ ਹੋ ਜਾਊਗੀ।
ਚੱਲ ਵਧੀਆ ਵਾ, ਨਾਲੇ ਬੱਚਾ ਟਿਊਸ਼ਨ ਰੱਖੀ ਹੋਏ ਨਾ, ਥੋੜਾ ਸੌਖਾ ਰਹਿੰਦਾ ਵਾ ਸਟੱਡੀ।
ਆਹ ਹੈਲਪ ਹੋ ਜਾਂਦੀ ਥੋੜੀ ਜਿਹੀ।
ਹੂੰ
ਚੱਲ ਮੈਂ ਕਿਹਾ ਪੜ੍ਹ ਜੂਗਾ ਥੋੜਾ ਬਹੁਤਾ, ਇਹੋ ਹੀ ਆ, ਹੋਰ ਉੱਥੇ ਕੀ ਆ।
ਹੂੰ। ਉਹ ਮਾਂ ਪਿਓ ਤੇ ਚਾਹੁੰਦਾ ਹੀ ਆ ਕਿ ਬੱਚੇ ਕਿਸੇ ਕਾਬਲ ਹੋਣ। ਆ ਹੁਣ ਦਲਜੀਤ ਹੀ ਵੇਖ ਲਾ, ਜੇ ਉਦੋਂ ਕਿਤੇ ਕਾਬਲ ਹੁੰਦਾ ਕਿਸੇ ਤੇ ਆਹ ਦਿਨ ਨਾ ਵੇਖਣੇ ਪੈਂਦੇ। ਕਾਹਨੂੰ ਇਹ ਕੰਮ ਕਰਨਾ ਸੀ ਉਹਨੇ ਜੇ ਪੜਿਆ ਹੁੰਦਾ ਤਾਂ।
ਆਹੋ, ਪੜ੍ਹਿਆ ਹੁੰਦਾ ਤਾਂ ਫੇਰ ਤਾਂ ਲੋੜ ਹੀ ਕੋਈ ਨਹੀਂ।
ਤਾਂ ਹੀ ਇਹ ਪੁੱਠਾ ਕੰਮ ਕੀਤਾ ਤਾਂ ਹੁਣ ਭੁਗਤਣ ਡਿਆ ਵਾ। ਇਸ ਕਰਕੇ ਨਾ ਇਹਨੂੰ ਮੈਂ ਕਹਿੰਦਾ ਜੇ ਟਿਊਸ਼ਨ ਰੱਖਣੀ ਆ ਨਾ, ਬਹੁਤ ਵਧੀਆ ਗੱਲ ਈ ਓ, ਮੁੰਡਾ ਪੜ੍ਹ ਤੇ ਜਾਊਗਾ ਚੰਗੀ ਤਰ੍ਹਾਂ।
ਇਸੇ ਕਰਕੇ ਤੇ ਤਾਇਆ ਜੀ ਉਹਦੀ ਟਿਊਸ਼ਨ ਰਖਾਉਣ ਲੱਗਾ ਵਾਂ। ਬਾਕੀ ਜੇ ਕਰੀਏ ਗੱਲ ਦਲਜੀਤ ਦੀ, ਉਹਦਾ ਤੇ ਬਹੁਤ ਜ਼ਿਆਦਾ ਮਾੜਾ ਹਾਲ ਵਾ।
ਹੂੰ।
ਹੁਣ ਤੇ ਪਤਾ ਨਹੀਂ ਉਹਦਾ ਘਰ ਵੀ ਵਿਚਾਰੇ ਦਾ ਪਰਿਵਾਰ ਵੀ ਰਹਿਣਾ ਕਿ ਨਹੀਂ ਰਹਿਣਾ। ਸੰਦੀਪ ਨੇ ਜਿੱਦ ਫੜੀ ਆ, ਕਹਿੰਦੀ ਮੈਂ ਰਹਿਣਾ ਹੀ ਨਹੀਂਗਾ ਤੁਹਾਡੇ ਪਿੰਡ। ਉਹ ਕਹਿੰਦੀ ਮੈਂ ਆਪਣੇ ਕੋਲ ਚੱਲ ਜਾਣਾ ਉੱਥੇ ਘਰ। ਤੇ ਹੁਣ ਵੇਖੋ ਗਾਂਹ ਕੀ ਬਣਦਾ, ਜੇ ਤੇ ਆਪਣਾ ਕੋ ਹੱਥ ਪੱਲਾ ਮਾਰੂਗਾ ਕਿਸੇ ਪਾਸੇ ਤੇ ਬਚ ਜਾਊਗਾ, ਤੇ ਜੇ ਨਹੀਂ ਤੇ ਫਿਰ ਘਰ ਵੀ ਜਾਂਦਾ ਰਹਿਣਾ, ਨੌਕਰੀ ਵੀ ਜਾਂਦੀ ਰਹਿਣੀ, ਸਭ ਕੁਝ ਖਤਮ।
ਜੋਬਨ, ਡੈਡੀ ਤੇਰਾ ਵੀ ਉਦਣ ਆਇਆ ਸੀ, ਉਹਨੇ ਦੱਸਿਆ ਸੀ ਮੈਨੂੰ ਦਲਜੀਤ ਵੱਲੋਂ।
ਹੂੰ।
ਤੇ ਕਹਿੰਦੇ ਸੀ ਕੋਈ ਬੰਦੇ ਨਾਲ ਗੱਲ ਕਰੋ ਤੇ ਇਹਦਾ ਕੋਈ ਹੱਲ ਕਰੀਏ।
ਅੱਛਾ।
ਤੇ ਮੈਂ ਤੇ ਉਹਨਾਂ ਨੂੰ ਦੱਸਿਆ ਸੀਗਾ, ਮੈਂ ਕਿਹਾ ਬੰਦਾ ਹੈਗਾ, ਪਰ ਇਹ ਆ ਵੀ ਮੇਰੇ ਨਾਲੋਂ ਜ਼ਿਆਦਾ ਜੋਬਨ ਦੀ ਮੰਨਦਾ, ਤੇ ਪਤਾ ਨਹੀਂ ਹੁਣ ਤੇਰੇ ਨਾਲ ਗੱਲ ਕੀਤੀ ਕਿ ਨਹੀਂ ਉਹਨਾਂ ਕੀਤੀ।
ਤਾਇਆ ਜੀ, ਤੁਹਾਡੇ ਤੋਂ ਕਾਹਦਾ ਲੁਕਾਵਾ, ਮੇਰੇ ਨਾਲ ਨਹੀਂ ਉਹਨਾਂ ਗੱਲ ਕੀਤੀ ਕੋਈ ਵੀ।
ਹੂੰ।
ਡੈਡੀ ਨੇ ਤਾਂ ਚਲੋ ਕਰਨੀ ਨਹੀਂ ਸੀ।
ਹੂੰ।
ਉਹਨਾਂ ਨੂੰ ਪਤਾ ਸਾਰੀ ਗੱਲ ਦਾ।
ਹੂੰ।
ਤੇ ਦਲਜੀਤ ਨੇ ਵੀ ਨਹੀਂ ਆਖਿਆ ਹੈਗਾ ਤੇ ਪਰ ਹੁਣ ਮੈਂ ਨਾ ਦਲਜੀਤ ਜਿੰਨਾ ਤੱਕ ਕਹੂਗਾ ਨਾ, ਮੈਂ ਇਹਦੇ ਆਖੇ ਨਹੀਂ ਗਾ ਲੱਗਣਾ, ਕਿਉਂ ਮੈਂ ਇਹਨਾਂ ਦੇ ਪੂਰਤੀਆਂ ਕਰਦਾ ਰਹਿਣਾ ਕੰਮਾਂ ਦੀਆਂ ਤੇ ਮੁੜ ਕੇ ਮੈਨੂੰ ਬੁਰਿਆਂ ਬਣਾਉਂਦੇ ਆ।
ਹੂੰ। ਹੂੰ। ਉਹ ਗੱਲ ਤੇ ਉਹਦੇ ਵਾਸਤੇ ਮਾੜੀ ਆ, ਠੀਕ ਆ ਨਾ, ਪਰ ਹੁਣ ਆਪਣੇ ਤੇ ਪਈ ਆ ਨਾ, ਉਹਨੂੰ ਕਰਨਾ ਹੀ ਪੈਣਾ।
ਜੇ ਕਰੂਗਾ ਤਾਂ ਠੀਕ ਆ, ਨਹੀਂ ਤੇ ਫਿਰ ਪਛਤਾਊਗਾ ਮੁੜ ਕੇ, ਕੀ ਕਰਨਾ ਫਿਰ। ਕਿਉਂ ਅੱਗੇ ਇੱਕ ਵਾਰੀ ਇਹਦੀ ਗੱਲ 'ਚ ਆ ਕੇ ਨਾ ਮੈਂ ਤੇ ਮੁੜ ਕੇ ਸਾਰੀ ਉਮਰ ਗੱਲਾਂ ਸੁਣੀਆਂ, ਪੈਸਿਆਂ ਤੋਂ ਵੀ ਖਰਾਬ ਹੋਇਆ, ਗੱਲਾਂ ਵੀ ਸੁਣੀਆਂ, ਇੱਥੋਂ ਤੱਕ ਇਹਨੇ ਮੈਨੂੰ ਘਰੋਂ ਕੱਢਣ ਤੱਕ ਗਿਆ, ਵੇਖ ਲਓ।
ਹੂੰ, ਇਹ ਗੱਲ ਮਾੜੀ ਕੀਤੀ ਉਹਨੇ।
ਸੱਚੋ ਘਰੋਂ ਕੱਢਣ ਵਾਲੀ ਗੱਲ ਤੋਂ ਮੈਨੂੰ ਚੇਤਾ ਆਇਆ ਜੇ, ਜਿਹੜੀ ਗੱਲ ਤੁਸੀਂ ਆਖੀ ਨਾ ਮੈਨੂੰ, ਇੱਥੇ ਸਾਡੇ ਘਰ ਆ ਕੇ ਰਹੋ, ਉਹਦੇ ਉੱਤੇ ਮੈਂ ਤੇ ਜੋਤ ਨੇ ਬੜੀ ਵਿਚਾਰ ਕੀਤੀ ਹੈ।
ਹੂੰ।
ਬੜੀਆਂ ਗੱਲਾਂ ਦਿਲ 'ਚ ਵੀ ਆਉਂਦੀਆਂ ਵਾ ਵੀ ਜੇ ਮੰਨ ਲਓ ਇੱਥੇ ਕੋਈ ਗੱਲਬਾਤ ਹੋ ਜੇ, ਹੁਣ ਜਿੱਥੇ ਦੋ ਭਾਂਡੇ ਉਹ ਖੜਕਦੇ ਤੇ ਹੈਗੇ ਹੀ ਆ, ਤੇ ਮਾਂ ਪਿਓ ਨਾਲ ਵੀ ਬੰਦਾ ਕਈ ਵਾਰੀ ਗੁੱਸੇ ਨਾਰਾਜ਼ ਹੋ ਜਾਂਦਾ, ਤੇ ਕੱਲ ਨੂੰ ਜੇ ਕੋਈ ਇਹੋ ਜਿਹੀ ਗੱਲ ਇੱਥੇ ਹੋ ਗਈ ਤੇ ਫੇਰ ਸਾਡੇ ਦਿਲ 'ਚ ਨਾ ਆਵੇ ਜਾਂ ਤੁਹਾਡੇ ਦਿਲ 'ਚ ਨਾ ਆਵੇ ਕੋਈ ਗੱਲ।
ਹੂੰ।
ਤੇ ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਇਹ ਚੀਜ਼ ਚਾਹੁੰਦੇ ਜੇ ਨਾ ਵੀ ਅਸੀਂ ਇੱਥੇ ਰਹੀਏ ਤੇ ਅਸੀਂ ਆ ਜਾਂਦੇ ਹਾਂ, ਕੋਈ ਗੱਲ ਨਹੀਂ ਆ, ਪਰ ਇੱਕ ਬੇਨਤੀ ਆ ਸਾਡੀ ਹੋਰ।
ਦੱਸ ਤੂੰ ਜਿਹੜੀ ਗੱਲ ਹੈਗੀ ਆ, ਬੇਨਤੀ ਵਾਲੀ ਕਿਹੜੀ ਗੱਲ ਆ?
ਗੱਲ ਤਾਂ ਇਹ ਜੀ ਇੱਦਾਂ ਵਾ ਵੀ ਹੁਣ ਦਲਜੀਤ ਨਾਲ ਜਿਹੜਾ ਕੰਮ ਹੋਣ ਡਿਆ ਇਹ ਕੋਈ ਓਹਲਾ ਤਾਂ ਹੈ ਨਹੀਂ।
ਹੂੰ।
ਤੇ ਜੇ ਮੰਨ ਲਓ ਇੱਕ ਭਰਾ ਠਾਂ ਜਾਂਦਾ ਹੋਵੇ ਤੇ ਮੈਂ ਇੱਥੇ ਆ ਜਾ, ਇੱਕ ਨੂੰ ਤਰੱਕੀ ਮਿਲੇ, ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ।
ਹੂੰ। ਹੂੰ।
ਉਹਦੇ ਦਿਲ 'ਚ ਮੈਂ ਕਿਹਾ ਕੋਈ ਗੱਲ ਨਾ ਆਵੇ, ਉਹ ਆਪ ਸੋਚੂਗਾ ਵੀ ਮੈਨੂੰ ਰੱਬ ਥੱਲੇ ਸੁੱਟੀ ਜਾਣ ਡਿਆ ਵਾ, ਇਹਨੂੰ ਤਾਂ ਕਰੀ ਜਾਣ ਡਿਆ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਜਿਹਾ ਟਾਈਮ ਦਿਓ, ਮਹੀਨੇ ਦੋ ਮਹੀਨੇ ਦੀ ਗੱਲ ਵਾ, ਬਹਾਲ ਹੋ ਜਾਣਾ ਵਾ ਉਹਨੇ ਵੀ, ਤੇ ਮੁੜ ਕੇ ਕੋਈ ਗੱਲ ਨਹੀਂ, ਅਸੀਂ ਇੱਥੇ ਆ ਜਾਂਗੇ ਤੁਹਾਡੇ ਕੋਲ ਪੱਕਾ ਹੀ।
ਹੂੰ। ਇਹ ਤੇ ਗੱਲ ਵਧੀਆ ਜੋਬਨ, ਤੇਰੀ ਸੋਚ ਵਧੀਆ ਵਾ। ਵੇਟ ਕਰ ਲੈਨੇ ਆ ਉਹਦੀ ਵੀ, ਵੇਖ ਲੈਨੇ ਕੀ ਬਣਦਾ ਉਹਦਾ।
ਹੂੰ।
ਤੇ ਬਾਕੀ ਹਾਂ ਤੂੰ ਫਿਕਰ ਨਾ ਕਰ, ਘਰ ਵਿੱਚ ਨਿਆਣਿਆਂ ਨਾਲ ਗੱਲਾਂ ਹੋ ਹੀ ਜਾਂਦੀਆਂ ਵਾ, ਸਾਨੂੰ ਪਤਾ ਵਾ। ਤੇ ਨਾਲੇ ਤੂੰ ਕੋਈ ਬੇਗਾਨਾ ਵਾ, ਸਾਡਾ ਆਪਣਾ ਹੀ ਆ।
ਬਸ ਮੇਰੇ ਮਨ 'ਚ ਇੰਨੀ ਕੁ ਗੱਲ ਸੀ ਤੇ ਮੈਂ ਸੋਚ ਰਿਹਾ ਸੀ ਤੁਹਾਡੇ ਨਾਲ ਕਰ ਲਾਂ।
ਠੀਕ ਆ।
ਤੇ ਕੋਈ ਨਹੀਂ, ਮੈਂ ਫਿਰ ਹੋਵਾਂ ਮਾੜਾ ਜਿਹਾ ਸ਼ਹਿਰੋਂ।
ਹੋਇਆ।
ਹੂੰ, ਠੀਕ ਹੈ।
ਹੋਇਆ, ਠੀਕ ਆ। ਗੱਲ ਤੇ ਜੋਬਨ ਦੀ ਵੀ ਠੀਕ ਆ, ਇਹਨੂੰ ਦੇ ਦਿੰਦੇ ਥੋੜਾ ਟਾਈਮ, ਹੋਰ ਨਾ ਮੁੜ ਕੇ ਦਲਜੀਤ ਪੰਗਾ ਪਾ ਕੇ ਬਹਿ ਜੇ ਫੇਰ ਇਸੇ ਗੱਲ ਤੋਂ ਹੀ।
ਭੈਣ ਜੀ ਇੱਥੇ ਲੱਗੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਆ ਜਾਓ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ।
ਜੋਬਨ ਹੋਣੇ ਕਿੱਥੇ?
ਹਾਂਜੀ, ਇੱਥੇ ਹੀ, ਮੈਂ ਪਾਣੀ ਲਿਆਉਂਦਾ। ਲੈ ਦੱਸ, ਇਹ ਮੁੰਡੇ ਦੀ ਵੀ ਗੱਲ ਕਰ, ਉਹ ਵਿਚਾਰੇ ਨਾ ਇਹ ਤਾਂ ਕਰਕੇ ਭੱਜੇ ਆਏ ਆ, ਇਹ ਘਰੋਂ ਬਾਹਰ ਚਲ ਗਿਆ ਵਾ, ਹੁਣ ਪੁੱਛਣਗੇ ਤੇ ਕੀ ਜਵਾਬ ਦਊਂਗੀ?
ਆ ਲਓ ਜੀ।
ਭਾਜੀ ਗਏ ਕਿਤੇ?
ਇਹ ਬੰਬੀ ਵੱਲ ਨਹੀਂ ਗਏ ਜੇ।
ਅੱਛਾ ਅੱਛਾ।
ਸਰੋਂ ਵਢਾਈ ਸੀ ਤਾਂ ਵੇਖਣ ਗਏ ਸੀ।
ਜੀ ਦਲਜੀਤ ਕਿੱਥੇ ਆ?
ਦਲਜੀਤ ਨਾ ਭਾਬੀ ਜੀ ਸ਼ਹਿਰ ਗਿਆ, ਉਹਦੇ ਦਫ਼ਤਰ ਦਾ ਕੋਈ ਕੰਮ ਸੀਗਾ।
ਤੇ ਉਹਨੂੰ ਪਤਾ ਨਹੀਂ ਆਪਾਂ ਆਉਣਾ, ਆਪਾਂ ਤਾਂ ਉਹਦੇ ਕਰਕੇ ਆਏ ਆ।
ਨਹੀਂ ਨਹੀਂ, ਪਤਾ ਸੀ ਉਹਨੂੰ, ਮੈਂ ਦੱਸਿਆ ਸੀ।
ਹਾਂਜੀ।
ਆਂਦਾ ਸੀ ਵੀ ਤੁਸੀਂ ਚਾਹ ਪਾਣੀ ਪਿਆਇਓ, ਓਨੇ ਚਿਰ ਨੂੰ ਮੈਂ ਆ ਜਾਣਾ ਵਾ।
ਠੀਕ, ਚਲ ਕੋਈ ਨਹੀਂ, ਵੇਖ ਲੈਂਦੇ।
ਚਾਹ ਚੂਹ ਪੀਂਦਿਆਂ ਨੂੰ ਉਹਨੇ ਆ ਹੀ ਜਾਣਾ ਵਾ।
ਹਾਂਜੀ।
ਤੇ ਹੋਰ ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ?
ਹਾਂਜੀ, ਠੀਕ ਹੈ।
ਅੱਛਾ।
ਭਾਜੀ ਭੈਣ ਜੀ ਸਵੇਰ ਦੇ ਗਏ ਪੈਲੀ 'ਚ ਜਾਂ?
ਹਾਂਜੀ, ਗਏ ਤਾਂ ਸਵੇਰ ਦੇ ਹੀ ਆ ਵੀਰ ਜੀ, ਆਉਣ ਹੀ ਵਾਲੇ ਆ।
ਠੀਕ ਆ, ਚਲੋ ਆ ਜਾਂਦੇ।
ਲੋ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਪਰਿਵਾਰ ਦਾ ਠੀਕ ਠਾਕ?
ਹਾਂਜੀ ਵਧੀਆ ਭਾਜੀ, ਠੀਕ ਠਾਕ।
ਵਧੀਆ ਚਾਹੀਦਾ।
ਹਾਂ, ਤੁਸੀਂ ਸੁਣਾਓ ਕਾਰੋਬਾਰ ਕਿੱਦਾਂ?
ਕਿਰਪਾ ਮਾਲਕ ਦੀ।
ਹੋਰ ਭਾਜੀ ਕਣਕ ਕੁਣਕ ਕਿੱਦਾਂ, ਠੀਕ ਆ?
ਹਾਂ ਵਧੀਆ ਜੀ।
ਚਲੋ।
ਆ ਸਰੋਂ ਵਢਾਈ ਸੀ, ਉਹ ਬੰਦਿਆਂ ਵੱਲ ਮੈਂ ਗਿਆ ਕਹਿਣ ਵਾਸਤੇ, ਤੇ ਉਹ ਹੁਣ ਕਹਿੰਦੇ ਕੱਲ੍ਹ ਨੂੰ ਆਵਾਂਗੇ।
ਅੱਛਾ ਅੱਛਾ। ਠੀਕ ਆ। ਚਲੋ ਵਧੀਆ ਕੀਤਾ, ਟਾਈਮ ਨਾਲ ਕੰਮ ਮੁਕਾ ਲਿਆ ਸਰੋਂ ਵਾਲਾ ਵੀ।
ਹਾਂਜੀ ਹਾਂਜੀ।
ਉਹ ਬੱਦਲ ਵੀ ਡਰਾਈ ਜਾਂਦਾ ਆ।
ਓਏ ਆਹੋ, ਇਹਦਾ ਕੀ ਪਤਾ ਕਦੋਂ ਆ ਜਾਣਾ।
ਤੇ ਵੀਰ ਜੀ ਤੁਸੀਂ ਬੀਜੀ ਆ ਸਰੋਂ ਸਰੋਂ ਕਿ ਨਹੀਂ?
ਬਸ ਬਸ। ਨਹੀਂ ਭੈਣ ਜੀ, ਸਰੋਂ ਨਹੀਂ ਬੀਜੀ ਐਤਕਾਂ।
ਦੋ ਕਨਾਲਾਂ ਬੀਜ ਛੱਡਣੀ ਸੀ ਖਾਣ ਜੋਗੀ।
ਉਹ ਨਹੀਂ ਭੈਣ ਜੀ, ਮਿਹਨਤ ਬੜੀ ਕਰਨੀ ਪੈਂਦੀ ਆ।
ਮਿਹਨਤ ਕਾਹਦੀ ਆ, ਹੁਣ ਤੇ ਕੰਬਾਈਨਾਂ ਹੀ ਕੱਢ ਦਿੰਦੀਆਂ ਵਾ।
ਉਹ ਨਹੀਂ, ਐਤਕਾਂ ਅਸੀਂ ਬੀਜੀ ਨਹੀਂ ਭੈਣ ਜੀ ਸਰੋਂ।
ਚੱਲ ਇਹ ਆ ਵੀ ਦੋ ਕਨਾਲਾਂ ਹੋਵੇ ਨਾ ਤੇ ਸਾਲ ਲੰਘ ਜਾਂਦਾ ਆਰਾਮ ਨਾਲ।
ਹੂੰ।
ਵੀਰ ਜੀ ਬਾਜ਼ਾਰੋਂ ਲਿਆਈਏ ਨਾ ਤੇਲ, ਝੱਟ ਹੀ ਮੁੱਕ ਜਾਂਦਾ ਵਾ। ਘਰ ਦਾ ਤੇਲ ਹੋਵੇ ਨਾ ਤੇ ਬਰਕਤ ਹੁੰਦੀ ਆ।
ਉਹ ਭੈਣ ਜੀ ਪਤਾ ਗੱਲ ਕੀ ਆ, ਇਕੱਲਾ ਹੈਗਾ ਮੈਂ ਕੰਮ ਕਰਨ ਵਾਲਾ ਤੇ ਬੰਦੇ ਸਾਡੇ ਪਿੰਡ ਲੱਭਦੇ ਨਹੀਂ ਆ ਤੇ ਮਿਹਨਤ ਬੜੀ ਕਰਨੀ ਪੈਂਦੀ ਆ। ਸਰੋਂ ਹਰ ਵਾਰੀ ਮੁੱਲ ਲੈਣੀ ਪੈਂਦੀ ਆ।
ਉਹ ਗੱਲ ਤੇ ਸਹੀ ਆ, ਲੇਬਰ ਵਾਕਿਆ ਨਹੀਂ ਮਿਲਦੀ।
ਚਲੋ ਵੀ ਕੋਈ ਗੱਲ ਨਹੀਂ, 2 ਕੁਇੰਟਲ ਲੈ ਲਿਓ, ਫਿਰ ਕੀ ਕਰਨਾ ਹੁਣ।
ਹਾਂ ਹਾਂ, ਸਰੋਂ ਹਰ ਵਾਰੀ ਨਾ ਸਾਨੂੰ ਅਸੀਂ ਮੁੱਲ ਲੈ ਲਈਦਾ ਆ ਤੇ ਬੜਾ ਵਧੀਆ ਚੱਲ ਜਾਂਦਾ ਆ।
ਚਲੋ ਇਹ ਆ ਵੀ ਪੀਪਾ ਕਢਾ ਕੇ ਲਿਆਈਏ ਨਾ, 3-4 ਮਹੀਨੇ ਆਰਾਮ ਨਾਲ ਅੱਖਾਂ ਮੀਟ ਕੇ ਕੱਢੀ ਦੇ ਆ।
ਹਾਂਜੀ ਹਾਂਜੀ। ਰਮਾ ਬਿਲਕੁਲ ਬਿਲਕੁਲ ਬਿਲਕੁਲ।
ਭਾਵੇਂ ਤੜਕਾ ਲਾਓ ਤੇ ਭਾਵੇਂ ਪਕੌੜੇ ਕੱਢੋ।
ਖੁੱਲ੍ਹਾ ਤੇਲ ਵਰਤੋ ਘਰ।
ਹਾਂ, ਤੇ ਘਰ ਵਿੱਚ ਆਵਾਜਾਈ ਹੁੰਦੀ ਆ ਤੇ ਲੋੜ ਤੇ ਪਈ ਰਹਿੰਦੀ ਤੇਲ ਤਾਲ ਦੀ।
ਹਾਂਜੀ। ਹਾਂ, ਬਸ ਬਸ ਬਸ। ਜਿੱਦਣ ਦਾ ਭਾਜੀ ਦਲਜੀਤ ਦੀ ਨੌਕਰੀ ਬਾਰੇ ਪਤਾ ਲੱਗਾ ਨੀ ਤੇ ਬੜਾ ਫਿਕਰ ਜਿਹਾ ਲੱਗੇ ਦਾ ਸੀ।
ਹਾਂਜੀ ਹਾਂਜੀ।
ਨਾ ਤੇ ਆਉਣ ਨੂੰ ਦਿਲ ਕਰਨ ਡਿਆ ਸੀ ਤੇ ਘਰ ਬੈਠਿਆਂ ਨੂੰ ਵੀ ਚੈਨ ਨਹੀਂ ਆਉਣ ਡਿਆ। ਚੰਗਾ ਭਲਾ ਵਿਚਾਰਾ ਆਰੇ ਲੱਗੇ ਦਾ ਸੀ, ਸਵੇਰੇ ਜਾਂਦਾ ਰਿਹਾ ਸੀ ਨੌਕਰੀ ਤੇ ਸ਼ਾਮੀ ਆਉਂਦਾ ਰਿਹਾ ਸੀ। ਤੇ ਮੈਨੂੰ ਤੇ ਸਮਝ ਨਹੀਂ ਆਉਣ ਡਈ ਵੀ ਇਹ ਕੀ ਬਣਿਆ ਇਹਦੇ ਨਾਲ, ਕਿ ਪਿੰਡੋਂ ਤੇ ਨਹੀਂ ਕਿਸੇ ਨੇ ਸ਼ਰਾਰਤ ਕੀਤੀ ਭਾਜੀ?
ਉਹ ਭਾਜੀ ਇਹਦੀਆਂ ਆਪਣੀਆਂ ਕੀਤੀਆਂ ਆਪਣੇ ਅੱਗੇ ਆਈਆਂ ਵਾ। ਪਿੰਡੋਂ ਕਿਸੇ ਨੂੰ ਕੀ ਲੋੜ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਹ ਜਾਅਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਕਿ ਕਿੱਦਾਂ ਕਰਨ ਡਿਆ। ਇਹਦੇ ਨਾਲ ਮੁੰਡਾ ਮਾਸਟਰ ਲੱਗਾ ਸੀ, ਇਹਦਾ ਉਹਦੇ ਨਾਲ ਬਹਿਣ ਖਲੋਣੀ ਸੀ, ਇਹਨੇ ਉਹਦੇ ਨਾਲ ਗੱਲ ਕੀਤੀ, ਉਹਨੇ ਗਾਂਹ ਦੀ ਗਾਂਹ ਕਰਤੀ, ਇਸੇ ਗੱਲ ਤੋਂ ਮੁੜ ਕੇ ਪੰਗਾ ਪੈ ਗਿਆ।
ਅੱਛਾ। ਗੱਲ ਤੇ ਬੜੀ ਮਾੜੀ ਹੋਈ ਆ ਭਾਜੀ, ਪਰ ਹੁਣ ਜਿੱਦਾਂ ਵੀ ਆ ਇਹਦਾ ਹੱਲ ਕੀ ਹੋਊਗਾ ਹੁਣ?
ਹੱਲ ਭਾਜੀ ਇਹਦਾ ਕਾਹਦਾ ਵਾ, ਹੱਲ ਤੇ ਹੈਗਾ ਵਾ ਜੋਬਨ ਕੋਲ ਹੀ ਇਹਦਾ।
ਹੂੰ। ਅੱਛਾ।
ਜਦੋਂ ਇਹਨੂੰ ਨੌਕਰੀ ਤੇ ਰਖਾਇਆ ਸੀ ਨਾ, ਜੋਬਨ ਨੇ ਰਖਾਇਆ ਸੀ।
ਹਾਂਜੀ। ਠੀਕ ਆ।
ਹੁਣ ਜਿਹੜੇ ਬੰਦੇ ਨਾਲ ਅਸੀਂ ਗੱਲ ਕੀਤੀ ਆ, ਉਹ ਕਹਿੰਦਾ ਵੀ ਜੋਬਨ ਹੱਲ ਕੱਢ ਸਕਦਾ। ਇਹਨਾਂ ਦੋਵਾਂ ਜੀਆਂ ਨੂੰ ਕਿਹਾ ਵੀ ਤੁਸੀਂ ਜਾ ਕੇ ਤੇ ਜੋਬਨ ਨੂੰ ਕਹੋ, ਇਹ ਕਹਿੰਦੇ ਵੀ ਅਸੀਂ ਕਹਿਣਾ ਨਹੀਂ ਆ, ਇਹ ਆਪਣੀ ਆਕੜ 'ਚ ਤੁਰੇ ਫਿਰਦੇ ਆ।
ਕਹਿਣਾ ਭਾਜੀ ਕਿਉਂ ਨਹੀਂ ਇਹਨਾਂ ਨੇ, ਏਡੀ ਆਕੜ ਹੋ ਗਈ ਦੀ ਆ।
ਜੇ ਆਪਣੇ ਕਹਿਣ ਵਾਲੇ ਦਾ ਮਸਲਾ ਹੱਲ ਹੋ ਜੇ, ਨੌਕਰੀ ਮਿਲ ਜੇ ਇਹਨੂੰ ਫੇਰ, ਤੇ ਕਹਿਣ ਵਾਲੀ ਕਿਹੜੀ ਗੱਲ ਆ?
ਇਹੋ ਤੇ ਆਪਣੇ ਦਿਮਾਗ ਦੀ ਖੇਡ ਵਾ। ਇਹ ਕਹਿੰਦੇ ਵੀ ਅਸੀਂ ਕਹਿਣਾ ਨਹੀਂ ਆ, ਭਾਵੇਂ ਜੋ ਮਰਜ਼ੀ ਹੋ ਜੇ, ਨੌਕਰੀ ਮਿਲੇ ਜਾਂ ਨਾ ਮਿਲੇ।
ਵੀਰ ਜੀ, ਦਲਜੀਤ ਜਿਹੜਾ ਵਾ ਨਾ, ਜੋਬਨ ਦਾ ਕਸੂਰ ਕੱਢਦਾ ਵਾ।
ਕਿਹੜੀ ਗੱਲ ਤੋਂ?
ਵੀ ਜਿਹੜੀ ਮੇਰੀ ਨੌਕਰੀ ਗਈ ਆ ਨਾ, ਜੋਬਨ ਨੇ ਗਵਾਈ ਆ।
ਭੈਣ ਜੀ, ਜੋਬਨ ਨੇ ਪਹਿਲਾਂ ਵੀ ਤਾਂ ਨੌਕਰੀ ਤੇ ਲਵਾਇਆ ਸੀ ਨਾ, ਉਹ ਦਲਜੀਤ ਨੂੰ ਹੁਣ ਸ਼ਰਮ ਚਾਹੀਦੀ ਹੈ। ਹੁਣ ਕੰਮ ਕਰਾਉਣਾ ਹੈ ਕਿਸੇ ਕੋਲ ਤਾਂ ਪਿਆਰ ਨਾਲ ਹੀ ਕਹਿਣਾ ਪੈਂਦਾ, ਜੇ ਅੱਗੋਂ ਆਕੜ ਹੀ ਜਾਵਾਂਗੇ ਤੇ ਫਿਰ ਕਿਸੇ ਨੇ ਥੋੜ੍ਹਾ ਕੰਮ ਕਰਨਾ।
ਭਾਬੀ ਜੀ, ਇੱਕ ਜਣਾ ਇਦਾਂ ਦਾ ਹੋਵੇ ਨਾ ਤੇ ਦੂਜਾ ਸਮਝਾ ਲੈਂਦਾ ਵਾ ਵੀ ਚੱਲ ਆਪਣਾ ਹੀ ਕੰਮ ਵਾ, ਜਾਣ ਵਿੱਚ ਕਿਹੜਾ ਹਰਜ ਵਾ, ਫੀਤੀ ਲੱਥ ਚੱਲੀ ਆ।
ਹਾਂਜੀ। ਹਾਂਜੀ, ਆਪਣੇ ਕੰਮ ਵਾਸਤੇ ਤਰਲੇ ਮਾਰਨੇ ਪੈਂਦੇ ਆ, ਨਾਲੇ ਆਪਣੇ ਭਰਾ ਨੂੰ ਹੀ ਕਹਿਣਾ, ਕਿਹੜਾ ਕਿਸੇ ਨੂੰ ਕਹਿਣਾ ਬਾਹਰ ਜਾ ਕੇ।
ਇਹੋ ਤਾਂ ਗੱਲ ਆ। ਤੇ ਦੋਵੇਂ ਜਾਣੇ ਇੱਕੋ ਰਸਤੇ ਤੇ ਤੁਰੇ ਆ। ਉਹ ਕਹਿੰਦੀ ਮੈਂ ਨਹੀਂ ਜਾਣਾ, ਉਹ ਕਹਿੰਦਾ ਮੈਂ ਨਹੀਂ ਜਾਣਾ, ਤੇ ਮੈਂ ਕਵਾਂ ਕਿਹਨੂੰ? ਹੁਣ ਮੈਂ ਤੇ ਬਥੇਰੀ ਵਾਰ ਉਹਨੂੰ ਕਹਿ ਦਾਂ, ਕੋਈ ਗੱਲ ਨਹੀਂ, ਮੰਨ ਵੀ ਜਾਊਗਾ, ਪਰ ਇਹਨਾਂ ਨੂੰ ਅਕਲ ਕਿੱਦਾਂ ਆਊਗੀ?
ਆਹ ਇਹਨਾਂ ਨੂੰ ਫਿਰ ਅਕਲ ਨਹੀਂ ਹੋਣੀ, ਉਹਨੇ ਤਾਂ ਕਰ ਦੇਣਾ ਕੰਮ, ਪਰ ਇਹਨਾਂ ਨੂੰ ਫਿਰ ਇੱਦਾਂ ਆਕੜ ਰਹਿਣੀ ਇੱਦਾਂ ਹੀ।
ਇਦਾਂ ਹੀ ਰਹਿਣੀ ਆ। ਤੇ ਨਾਲੇ ਇਹ ਆ ਵੀ ਉਹਨਾਂ ਨੂੰ ਕਿਹੜੇ ਹਾਲਾਤਾਂ 'ਚ ਇਹਨਾਂ ਨੇ ਘਰੋਂ ਕੱਢਿਆ ਤੇ ਕੀ ਕੁਝ ਉਹਦੇ ਨਾਲ ਕੀਤਾ।
ਹਾਂਜੀ। ਹਾਂਜੀ, ਕਿੰਨੀ ਤੰਗੀ 'ਚ ਟਾਈਮ ਕੱਢਿਆ ਉਹਨਾਂ ਨੇ, ਉੱਥੇ ਹੀ ਦੁਕਾਨ ਤੇ ਉੱਥੇ ਹੀ ਉਹਨਾਂ ਦਾ ਘਰ।
ਮੈਂ ਵੀ ਕਿਹੜੇ ਨੱਕ ਨਾ ਕਵਾਂ। ਇਹੋ ਹੀ ਤਾਂ ਗੱਲ ਵਾ।
ਹਾਂਜੀ।
ਤੇ ਦਲਜੀਤ ਨੂੰ ਤੇ ਆਪ ਸਮਝ ਚਾਹੀਦੀ ਆ ਵੀ ਮੇਰਾ ਕੰਮ ਵਾ, ਸੰਦੀਪ ਜੋ ਮਰਜ਼ੀ ਕਹਿੰਦੀ ਰਵੇ, ਹਾਂ ਬਾਹਰੋਂ ਬਾਹਰ ਭਰਾ ਕੇ ਚਲ ਜੇ।
ਆਹ ਤਾਂ ਜਾਣਾ ਚਾਹੀਦਾ ਸੀ ਨਾ ਆਪ। ਹੁਣ ਦਲਜੀਤ ਜੇ ਨਹੀਂ ਦਲਜੀਤ ਅਕਲ ਵਾਲਾ ਕੰਮ ਕਰਦਾ ਤਾਂ ਸੰਦੀਪ ਹੀ ਕਹਿੰਦੀ ਉਹਨੂੰ ਵੀ ਚੱਲ ਆਪਾਂ ਜਾ ਕੇ ਉਹਨੂੰ ਕਹੀਏ ਜੋਬਨ ਨੂੰ ਵੀ ਚੱਲ ਸਾਨੂੰ ਨੌਕਰੀ ਦਵਾ ਦੇ ਦੁਬਾਰਾ।
ਉਹ ਨਹੀਂ ਤੇ ਭਾਜੀ ਤੁਸੀਂ ਇੱਕ ਵਾਰੀ ਉਹਨਾਂ ਨੂੰ ਕਹਿ ਕੇ ਪੁੱਛ ਲਓ।
ਜੇ
ਕਦੋਂ ਤੱਕ ਆਉਣਾ ਦਲਜੀਤ ਨੇ ਭੈਣ ਜੀ?
ਹੁਣ ਪਤਾ ਨਹੀਂ ਜੇ ਮੈਨੂੰ, ਕਹਿੰਦਾ ਤੇ ਹੈ ਹੀ ਵੀ ਜਾਣਾ ਨਹੀਂ ਹੋਣਾ ਵਾ।
ਭਾਜੀ ਉਹ ਗਿਆ ਵਾ ਸ਼ਹਿਰ, ਜੇ ਆਉਂਦਾ ਤਾਂ ਉਹਨੂੰ ਸਮਝਾਇਓ ਥੋੜ੍ਹਾ ਜਿਹਾ।
ਨਹੀਂ, ਆ ਹੀ ਗਿਆ ਵਾ।
ਕੋਈ ਨਹੀਂ, ਸਮਝਾਉਣਾ ਮੈਂ।
ਅੱਛਾ ਮੰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਦਲਜੀਤ, ਬਹਿ ਜਾ।
ਵਧੀਆ।
ਬਹਿ ਜਾ।
ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ।
ਹੋ ਗਿਆ ਕੰਮ ਜਿਹੜੇ ਕੰਮ ਗਿਆ ਹਾਂ?
ਉਹ ਕੰਮ ਕੀ ਹੋਣਾ ਹੈ ਮੰਮੀ, ਮੈਂ ਰਸਤੇ 'ਚ ਜਾਣ ਡਿਆ ਸੀ, ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ 2 ਘੰਟੇ ਤੱਕ ਆਵੀਂ।
ਪਤਾ ਲੱਗਾ ਸੀ ਦਲਜੀਤ ਤੇਰੀ ਨੌਕਰੀ ਬਾਰੇ, ਤੇ ਮੈਂ ਕਿਹਾ ਚੱਲ ਹੋ ਕੇ ਆਉਂਦੇ ਹਾਂ। ਤੇ ਮੇਰੀ ਗੱਲ ਸੁਣ ਇੱਕ, ਤੂੰ ਸ਼ਹਿਰ ਕੀ ਤਰਲੇ ਮਾਰਦਾ ਫਿਰਨ ਡਿਆ, ਕਿਤੇ ਕਿਸੇ ਦਫ਼ਤਰ 'ਚ, ਕਿਤੇ ਕਿਸੇ ਦਫ਼ਤਰ 'ਚ।
ਹਾਂਜੀ।
ਤੂੰ ਆਪਣੇ ਭਰਾ ਨੂੰ ਕਹਿ ਹਾਂ, ਜੇ ਉਹਨੇ ਪਹਿਲੇ ਤੈਨੂੰ ਨੌਕਰੀ ਲਵਾਇਆ ਸੀ ਤੇ ਹੁਣ ਵੀ ਲਵਾ ਸਕਦਾ ਉਹ।
ਮਾਮਾ ਜੀ, ਭਰਾ ਨੂੰ ਕੀ ਕਹਿਣਾ ਵਾ, ਭਰਾ ਦਾ ਸਾਰਾ ਕੰਮ ਵਾ, ਸਭ ਕੁਝ ਕਰਵਾਇਆ ਹੀ ਉਹਨੇ ਆ। ਉਹ ਪਤਾ ਕੀ ਚਾਹੁੰਦਾ ਹੁਣ? ਪਹਿਲਾਂ ਉਹਨੇ ਨੌਕਰੀ ਤੋਂ ਕਢਵਾਤਾ ਵਾ, ਉਹ ਚਾਹੁੰਦਾ ਵੀ ਮੇਰੇ ਆ ਕੇ ਤਰਲੇ ਮਾਰੇ। ਇਹ ਕੰਮ ਨਹੀਂ ਮੈਂ ਕਰਨਾ, ਨੌਕਰੀ ਨਾ ਲੈਣੀ ਮਨਜ਼ੂਰ ਵਾ, ਇਹਦੇ ਤਰਲੇ ਨਹੀਂ ਮਾਰਨੇ ਮੈਂ।
ਅੱਛਾ, ਤੇ ਫੇਰ ਪੁੱਤ ਇਹ ਕੰਮ ਨਹੀਂ ਹੋਣਾ।
ਉਹ ਕੋਈ ਗੱਲ ਨਹੀਂ ਮਾਮਾ ਜੀ, ਦੌੜ ਭੱਜ ਬਥੇਰੀ ਕਰਨ ਡਿਆ ਮੈਂ, ਨੌਕਰੀ ਲੈ ਕੇ ਛੱਡੂੰਗਾ ਮੈਂ।
ਫੇਰ ਤੂੰ ਜਿੱਥੇ ਵੀ ਭੱਜਣਾ ਨਾ, ਤੂੰ ਭੱਜ ਕੇ ਵੇਖ ਲੈ ਫੇਰ।
ਉਹ ਕੋਈ ਗੱਲ ਨਹੀਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਨਾ ਮੈਂ ਕਿਸੇ ਦੇ ਤਰਲੇ ਮਾਰਨੇ।
ਵੇਖ ਲਓ ਵੀਰ ਜੀ, ਦਲਜੀਤ ਕਿਸੇ ਦੀ ਵੀ ਗੱਲ ਨਹੀਂ ਮੰਨਦਾ। ਚਲੋ ਕੋਈ ਗੱਲ ਨਹੀਂ, ਰਹਿਣ ਦਿੰਨੇ ਆ। ਅਸੀਂ ਵੀ ਜੋਬਨ ਨੂੰ ਕਿਉਂ ਅਜੇ ਕਹਿਣਾ ਵਾ, ਇਹ ਦੌੜ ਲਾ ਕੇ ਵੇਖ ਹੀ ਲਵੇ। ਇਹਨੇ ਬਸ ਨਾ ਪੈਸੇ ਹੀ ਖਰਾਬ ਕਰਨੇ ਦਫ਼ਤਰਾਂ ਵਿੱਚ, ਤੁਹਾਨੂੰ ਤੇ ਪਤਾ ਵਾ ਉੱਥੇ ਤਾਂ ਕੰਧਾਂ ਵੀ ਪੈਸੇ ਮੰਗਦੀਆਂ ਵਾ।
ਉਹ ਮੈਂ ਭੈਣ ਜੀ ਇਹਨੂੰ ਕਹਿਣ ਲੱਗਾ ਸੀ, ਕਦੇ ਭਰਾ ਵੀ ਭਰਾ ਨਾਲ ਇਦਾਂ ਕਰਦਾ ਹੁੰਦਾ? ਇਹ ਤੂੰ ਕਹਿਣ ਡਿਆ ਨਾ ਜੋਬਨ ਵੱਲੋਂ ਕਿ ਜੋਬਨ ਨੇ ਮੇਰੀ ਨੌਕਰੀ ਖਵਾਤੀ ਆ, ਉਹ ਨਹੀਂ ਇੰਨੀ ਗੱਲ ਕਰ ਸਕਦਾ ਭੈਣ ਜੀ।
ਕੀ ਪਤਾ ਇਹਦੀ ਮੱਤ ਨੂੰ ਕੀ ਹੋ ਗਿਆ ਵਾ।
ਉਹ ਤਾਂ ਗੱਲ ਹੀ ਨਹੀਂ ਸੁਣਦੇ ਦਾ।
ਚਲੋ ਕੋਈ ਨਹੀਂ, ਤੁਸੀਂ ਗੁੱਸਾ ਨਾ ਕਰਿਓ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਵੀ ਨਾ ਖਿਜਿਆ ਖਪਿਆ ਵਾ ਹੁਣ, ਮੇਰੇ ਗੱਲ ਵੀ ਇਦਾਂ ਹੀ ਪੈਂਦਾ ਭੱਜ ਭੱਜ ਕੇ।
ਹੂੰ ਹੂੰ। ਨਹੀਂ ਨਹੀਂ, ਅਸੀਂ ਕਿਉਂ ਗੁੱਸਾ ਕਰਨਾ ਵਾ? ਤੇ ਇਹਨੂੰ ਸਮਝਾਉਂਦੇ ਆ ਭੈਣ ਜੀ, ਮੈਂ ਫੇਰ ਕਿਸੇ ਦਿਨ ਆਉਣਾ, ਇਹਨੂੰ ਸਮਝਾਉਂਦੇ ਆ ਤੇ ਜੋਬਨ ਨੂੰ ਕਹਿ, ਤੇ ਇਹਨੇ ਪੈਸੇ ਪੂਰੇ ਖਰਾਬ ਕਰ ਲੈਣੇ ਆ ਇੱਦਾਂ ਦਫ਼ਤਰਾਂ 'ਚ।
ਚੱਲ ਇੱਕ ਵਾਰ ਕਹਿ ਕੇ ਵੇਖ ਲਿਓ, ਜੇ ਮੰਨੂਗਾ ਤੇ।
ਠੀਕ ਆ।
ਚਲੋ ਠੀਕ ਹੈ, ਫਿਰ ਚੱਲਦੇ ਹਾਂ।
ਆਹ ਚਲੋ ਚੰਗਾ ਭੈਣ ਜੀ
ਫਿਰ
ਨਹੀਂ ਨਹੀਂ, ਰੋਟੀ ਤਿਆਰ ਆ, ਖਾ ਕੇ ਚੱਲ ਜਿਓ ਫਿਰ।
ਫਿਰ।
ਨਾਲੇ ਮੇਰੀ ਗੱਲ ਸੁਣੋ, ਜੋਬਨ ਹੁਣਾਂ ਵੱਲ ਨਹੀਂ ਜਾਣਾ ਤੁਸੀਂ?
ਨਹੀਂ ਭਾਜੀ, ਅਜੇ ਭੁੱਖ ਨਹੀਂ ਹੈਗੀ।
ਫਿਰ ਆਵਾਂਗੇ ਹੁਣ ਜੋਬਨ ਵੱਲ, ਆਪਾਂ ਤਾਂ ਦਲਜੀਤ ਵੱਲ ਆਏ ਸੀ, ਉਹਨੇ ਤਾਂ ਗੱਲ ਹੀ ਨਹੀਂ ਸੁਣੀ ਸਾਡੀ।
ਮੈਂ ਤਾਂ ਕਿਹਾ ਹੋ ਜਾਂਦੇ ਉਧਰੋਂ ਵੀ 2 ਮਿੰਟ।
ਕੋਈ ਗੱਲ ਨਹੀਂ ਭੈਣ ਜੀ, ਆਵਾਂਗੇ।
ਫਿਰ ਕਿਸੇ ਦਿਨ ਟਾਈਮ ਕੱਢ ਕੇ ਨਾ ਫਿਰ ਆਵਾਂਗੇ, ਹੁਣ ਜਾਣ ਦਿਓ।
ਚਲੋ।
ਹਾਂ, ਚੰਗਾ ਭਾਜੀ।
ਚੰਗਾ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਬੈਠੋ ਭਾਜੀ।
ਬੈਠੇ।
ਬੈਠੋ ਬੈਠੋ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ। ਹੋਰ ਕੰਮ ਬਹੁਤ ਵਧੀਆ ਭਾਈ, ਚੱਲੀ ਜਾਂਦਾ ਵਧੀਆ।
ਕੰਮ ਠੀਕ ਚੱਲਦਾ? ਚਲੋ ਵਧੀਆ ਵਧੀਆ।
ਹਾਂਜੀ।
ਮੈਂ ਯਾਰ ਸੋਚਣ ਡਿਆ ਸੀ ਅਵਿਨਾਸ਼ ਵੀ ਮੈਂ ਨਾ ਟਿਊਸ਼ਨ ਰਖਾਉਣੀ ਸੀ ਅਨਮੋਲ ਦੀ।
ਹਾਂਜੀ। ਠੀਕ ਆ।
ਐਰਕੀ ਹੋ ਗਿਆ ਨੌਵੀਂ ਕਲਾਸ 'ਚ ਤੇ ਮਾਂ ਦੀ ਨੂੰ ਸਮਝ ਨਹੀਂ ਗਈ ਆਉਂਦੀ ਵੀ ਕਿੱਦਾਂ ਪੜ੍ਹਾਉਣਾ, ਤੇ ਮੈਂ ਕਿਹਾ ਚੱਲ ਜੇ ਤੁਹਾਡੇ ਨਾਲ ਗੱਲ ਕਰ ਲੈਣਾ ਤੇ ਮੈਂ ਕਿਹਾ ਚੱਲ ਮੈਂ ਭੇਜ ਦਿਆ ਕਰੂੰਗਾ।
ਠੀਕ ਆ। ਕੋਈ ਗੱਲ ਨਹੀਂ, ਤੁਸੀਂ ਬੇਫਿਕਰੇ ਹੋ ਕੇ ਭੇਜੋ। ਆਪਾਂ ਕੋਲ ਚੌਥੀ ਤੋਂ ਲੈ ਕੇ 10ਵੀਂ ਤੱਕ ਸਾਰੇ ਕਲਾਸ ਪੜ੍ਹਾਉਂਦੇ ਹਾਂ ਆਪਾਂ।
ਠੀਕ ਆ।
9, 10 ਨੂੰ ਆਪਾਂ ਸਾਇੰਸ, ਮੈਥ ਅਤੇ ਇੰਗਲਿਸ਼ ਕਰਵਾਉਂਦੇ ਹਾਂ ਅਤੇ ਫੋਰਥ ਤੋਂ ਲੈ ਕੇ ਏਟਥ ਤੱਕ ਆਪਾਂ ਸਾਰੇ ਸਬਜੈਕਟ ਕਵਰ ਕਰਾ ਦਿੰਦੇ ਹਾਂ।
ਠੀਕ ਆ। ਲੈ ਵਧੀਆ ਫੇਰ ਤੇ। ਤੇ ਨਾਲੇ ਨਾ ਉਹਨੇ ਹੁਣ ਨੌਵੀਂ ਕਲਾਸ 'ਚ ਹੋਇਆ ਵਾ, ਤੇ ਮੇਰਾ ਇਰਾਦਾ ਸੀ ਵੀ ਸਾਇੰਸ, ਮੈਥ ਤੇ ਇੰਗਲਿਸ਼ ਦਾ ਕਰਾ ਦਾ ਉਹਦੇ ਨਾਲ, ਹਨਾ।
ਹਾਂਜੀ। ਹਾਂ, ਕੋਈ ਗੱਲ ਨਹੀਂ, ਤੁਸੀਂ ਭੇਜੋ, ਬੇਫਿਕਰੇ ਹੋ ਕੇ ਭੇਜੋ, ਕੱਲ੍ਹ ਤੋਂ ਭੇਜੋ ਭਾਵੇਂ।
ਤੇ ਫੀਸ ਫੂਸ ਦਾ ਦੱਸ ਦਿੰਦੇ ਮੈਨੂੰ ਮਾੜਾ ਜਿਹਾ।
ਫੀਸ ਸਾਡੀ ਹਜੇ ਭਾਅ ਜੀ ਚੌਥੀ ਤੋਂ ਲੈ ਕੇ ਅਤੇ ਅੱਠਵੀਂ ਤੱਕ ਸਾਰੇ ਸਬਜੈਕਟਾਂ ਦੀ ਆਪਾਂ 1800 ਤੋਂ 2000 ਰੁਪਇਆ ਲੈ ਲਈਦਾ ਬੱਚਿਆਂ ਕੋਲ, ਠੀਕ ਆ।
ਠੀਕ ਆ।
ਜੇ ਕੋਈ ਮਾੜਾ ਮਾਤੜ ਬੰਦਾ ਆ ਜਾਏ, ਉਸ ਹਿਸਾਬ ਨਾਲ ਆਪਾਂ ਘੱਟ ਵੱਧ ਕਰ ਲਈਦਾ ਵਾ, ਥੋੜ੍ਹਾ ਬਹੁਤਾ ਕਰ ਲੈਂਦੇ ਹਾਂ ਆਪਾਂ, ਹੈ ਨਾ।
ਆ ਚਲੋ ਥੋੜ੍ਹਾ ਬਹੁਤਾ ਕਰਨਾ ਵੀ ਪੈਂਦਾ, ਕੀ ਕਰਨਾ ਵਾ।
ਅਤੇ ਜਿਹੜਾ ਨੌਵੀਂ ਤੋਂ ਲੈ ਕੇ 10ਵੀਂ ਦਾ, ਉਹਨਾਂ ਦਾ ਆਪਾਂ ਲਈਦਾ ਭਾਅ ਜੀ 1300 ਰੁਪਇਆ ਇੱਕ ਬੱਚੇ ਦਾ, ਇੱਕ ਸਬਜੈਕਟ ਦਾ।
ਤੇ ਅਨਮੋਲ ਦਾ ਕਿੱਦਾਂ?
1300 ਮੈਥ ਦਾ, 1300 ਸਾਇੰਸ ਦਾ।
ਠੀਕ ਹੈ ਜੀ। ਠੀਕ ਹੈ, ਕੋਈ ਗੱਲ।
ਹਾਂਜੀ, ਅਤੇ ਉੱਦਾਂ ਜੇ ਹੋਰ ਵੀ ਹੋਏਗਾ ਨੌਵੀਂ, 11ਵੀਂ, 12ਵੀਂ ਦਾ ਵੀ, ਉਹਦਾ ਵੀ ਆਪਾਂ 2000 ਪਰ ਸਬਜੈਕਟ ਚਾਰਜ ਕਰੀਦਾ, ਫਿਜ਼ਿਕਸ, ਕੈਮਿਸਟਰੀ, ਬਾਇਓ ਅਤੇ ਮੈਥ ਦਾ।
ਹੂੰ ਹੂੰ। ਠੀਕ ਹੈ ਜੀ। ਹਾਂ, ਕੋਈ ਨਹੀਂ, ਮੈਂ ਫਿਰ ਇੱਦਾਂ ਕਰਦਾ, ਕੱਲ੍ਹ ਤੋਂ ਭੇਜ ਹੀ ਦਿੰਦਾ ਉਹਨੂੰ ਹੈਂ, ਤੇ ਫੀਸ ਵੀ ਨਾਲ ਹੀ ਘੱਲ ਦੂੰਗਾ ਤੇ ਤੁਹਾਨੂੰ ਫੋਨ ਕਰ ਦੂੰਗਾ, ਫਿਰ ਤੁਸੀਂ ਲੈ ਲਿਓ।
ਹਾਂ, ਕੱਲ੍ਹ ਤੋਂ ਤੁਸੀਂ ਭੇਜੋ, ਕੋਈ ਗੱਲ ਨਹੀਂ। ਠੀਕ ਆ। ਹਾਂ, ਕੋਈ ਇਸ਼ੂ ਨਹੀਂ, ਤੁਸੀਂ ਕੱਲ੍ਹ ਤੋਂ ਭੇਜੋ।
ਚਲੋ ਠੀਕ ਹੈ ਫਿਰ, ਹੈਂ।
ਠੀਕ ਹੈ ਭਾਅ ਜੀ, ਓਕੇ ਜੀ।
ਠੀਕ ਹੈ, ਠੀਕ ਹੈ ਜਨਾਬ, ਕਰੋ ਤੁਸੀਂ ਕੰਮ ਹੈ। ਠੀਕ ਹੈ, Okay okay.
ਹਾਂਜੀ ਹਾਂਜੀ, ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਵਧੀਆ, ਅਸੀਂ ਵੀ ਬਹੁਤ ਵਧੀਆ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਅਗਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ ਆ। ਤੇ ਦੂਜੀ ਸਭ ਤੋਂ ਵੱਡੀ ਗੱਲ ਤੁਹਾਡੇ ਨਾਲ ਇਹ ਕਰਨੀ ਆ, ਸਾਡੇ ਆਪਣੇ ਸ਼ਹਿਰ ਗੁਰਦਾਸਪੁਰ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ ਜਿਹਦਾ ਨਾਮ ਆ ਪਾਥਵੇ ਲਰਨਿੰਗ ਇੰਸਟੀਚਿਊਟ, ਤੇ ਉੱਥੇ ਜਿਹੜੇ ਟੀਚਰ ਪੜ੍ਹਾਉਂਦੇ ਨੇ ਬਹੁਤ ਵਧੀਆ, ਮੇਰੇ ਆਪਣੇ ਨੋਨ ਨੇ। ਤੇ ਅਗਰ ਤੁਸੀਂ ਲੱਭ ਰਹੇ ਹੋ ਇੱਕ ਵਧੀਆ ਟੀਚਰ, ਇੱਕ ਵਧੀਆ ਟਿਊਸ਼ਨ ਸੈਂਟਰ ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ, ਤੇ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਕੰਟੈਕਟ ਕਰੋ। ਮੈਂ ਨੰਬਰ ਥੱਲੇ ਮੈਂਸ਼ਨ ਕਰ ਦਿੰਦਾ ਆ, ਤੇ ਤੁਸੀਂ ਸਾਰੇ ਜਣੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇਹਨਾਂ ਦਾ ਜਿਹੜਾ ਐਡਰੈਸ ਆ ਗੁਰਦਾਸਪੁਰ ਸ਼ਿਵਾ ਰਿਜ਼ੋਰਟ ਦੇ ਬਿਲਕੁਲ ਨਾਲ ਆ। ਮੈਂ ਥੱਲੇ ਨੰਬਰ ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਕਾਲ ਕਰ ਸਕਦੇ ਹੋ। ਤੇ ਅਗਰ ਤੁਸੀਂ ਆਪਣੇ ਬੱਚਿਆਂ ਦੇ ਲਈ ਇੱਕ ਵਧੀਆ ਟਿਊਸ਼ਨ ਟੀਚਰ ਲੱਭ ਰਹੇ ਹੋ ਤੇ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਤੁਹਾਨੂੰ ਸਾਰਿਆਂ ਨੂੰ ਰਿਜ਼ਲਟ ਜ਼ਰੂਰ ਮਿਲਣਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।